ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਵੀਡੀਓ ਹੈਗੀ ਕੰਮ ਵਾਲੀ, ਠੀਕ ਹੈ ਜੀ। ਬਾਹਰ ਆਏ ਹੋਏ ਸੀ, ਪਰ ਚਲੋ ਕਿਸੇ ਦਾ ਹੁੰਦਾ ਭਲਾ ਤਾਂ ਵੀਡੀਓ ਪਾਉਣੀ ਚਾਹੀਦੀ ਹੈ। ਤੇ ਵੀਡੀਓ ਕੰਮ ਵਾਲੀ ਹੈ, ਵੀਡੀਓ ਪੂਰੀ ਸੁਣ ਲਿਓ, ਫਿਰ ਹੀ ਕੰਟੈਕਟ ਕਰਿਓ, ਠੀਕ ਹੈ। ਤੁਸੀਂ ਰੋਜ਼ ਮੈਸੇਜ ਫੋਨ ਕਰਦੇ ਆ ਵੀਰ, ਇੱਦਾਂ ਨਹੀਂ ਚੱਕ ਹੁੰਦਾ, ਠੀਕ ਹੈ। ਜਦੋਂ ਸਾਨੂੰ ਕਿਸੇ ਪਾਸੇ ਤੋਂ ਪਤਾ ਲੱਗੂਗਾ ਕੰਮ, ਅਸੀਂ ਵੀ ਤਾਂ ਹੀ ਤੁਹਾਨੂੰ ਦੱਸਾਂਗੇ, ਤਾਂ ਹੀ ਵੀਡੀਓ ਪਾਵਾਂਗੇ ਕੋਈ, ਠੀਕ ਹੈ ਜੀ। ਤੇ ਕੰਮ ਹੈਗਾ ਜਿੱਦਾਂ ਕੁੱਕ ਦਾ, ਜਿਹੜੇ ਬੰਦੇ ਨੇ ਕੁੱਕ ਦਾ ਕੰਮ ਕਰਿਆ ਹੋਵੇ, ਸ਼ੈੱਫ ਦਾ, ਵਧੀਆ ਇੰਡੀਅਨ ਖਾਣਾ ਪੀਣਾ ਆਉਂਦਾ ਹੋਵੇ ਬਣਾਉਣਾ, ਠੀਕ ਹੈ ਜੀ, ਉਹ ਤੁਸੀਂ ਕੰਟੈਕਟ ਕਰਿਓ। ਤੇ ਇੱਕ ਚਾਹੀਦੀ ਹੈ ਕੰਮ ਲਈ ਕੁੜੀ, ਠੀਕ ਹੈ ਜੀ। ਜਿੱਦਾਂ ਕੰਮ ਲਈ ਕੁੜੀ ਚਾਹੀਦੀ ਇੱਕ, ਉਹ ਕੰਮ ਹੈਗਾ ਜਿੱਦਾਂ ਇੰਡੀਅਨ ਦੁਕਾਨ 'ਤੇ, ਸ਼ੋਪ 'ਤੇ ਕੰਮ ਕਰਨਾ, ਠੀਕ ਹੈ ਜੀ। ਉਹ ਵੀ ਤੁਸੀਂ ਦੇਖਿਓ ਜੇ ਕੋਈ ਹੋਇਆ, ਤੇ ਉਹੀ ਕੰਟੈਕਟ ਉਹੀ ਕਰਿਓ ਜਿਹੜੇ ਬੰਦੇ ਨੂੰ ਸ਼ੈੱਫ ਦਾ ਕੰਮ ਜਾਂ ਜਿਸ ਜਿਹਨੇ ਕਰਿਆ ਵਾ ਹੋਵੇ, ਠੀਕ ਹੈ। ਫਿਰ ਅਗਲਾ ਮੰਨ ਲਓ ਆਪਾਂ ਤੁਹਾਨੂੰ ਭੇਜ ਦਈਏ ਉੱਧਰ, ਅਗਲਾ ਤੁਹਾਨੂੰ ਦੋ ਦਿਨ ਬਾਅਦ ਜਵਾਬ ਦੇਵੇ, ਠੀਕ ਹੈ ਜੀ, ਤੁਸੀਂ ਮੁੜ ਕੇ ਮੈਨੂੰ ਕਹਿਣਾ, ਸਹੀ ਹੈ। ਅਗਲੇ ਨੇ ਪ੍ਰੋਵਾ ਲੈਣਾ, ਜੇ ਪ੍ਰੋਪਰ ਕੰਮ ਆਉਂਦਾ ਤਾਂ ਹੀ ਕੰਟੈਕਟ ਕਰਿਓ। ਜੇ ਕਿਸੇ ਹੋਰ ਨੂੰ ਵੀ ਆਉਂਦਾ, ਵੀਡੀਓ ਕਰ ਦਿਓ ਸ਼ੇਅਰ। ਤੇ ਹੋਰ ਕੰਮ ਵਾਲੀਆਂ ਇਟਲੀ ਪ੍ਰਤੀ ਕੋਈ ਵੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਦੱਬ ਦਿਓ ਘੰਟੀ ਵਾਲਾ ਬਟਨ, ਠੀਕ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।